ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਆ, ਇਹ ਵੀਡੀਓ ਆਪਾਂ ਲੈ ਕੇ ਆਏ ਆ ਜੀ, ਦੁੱਖਾਂ ਦਾ ਅੰਤ ਨਹੀਂ ਹੁੰਦਾ। ਤਾਂ ਤੁਸੀਂ ਇੱਕ ਮਹਾਪਾ ਦੱਸਦੇ ਆਪਾਂ, ਤੁਸੀਂ ਇਹ ਪਾ ਜ਼ਰੂਰ ਕਰਿਓ ਜੀ। ਤੁਸੀਂ ਦੇਖਿਓ, ਤੁਹਾਨੂੰ ਕਾਫੀ ਸਕੂਨ ਮਿਲੂਗਾ, ਸ਼ਾਂਤੀ ਮਿਲੂਗੀ, ਤੁਹਾਡੇ ਕਲਪਨਾ ਘਟੂਗੀ ਕੁਛ। ਇੱਥੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਵੇਖੋ, ਇੱਕ ਆਪਾਂ ਥੋੜ੍ਹੀ ਜਿਹੀ ਤੁਹਾਨੂੰ ਵੀ ਸਾਖੀ ਸੁਣਾਉਂਦੇ ਹਾਂ। ਸਾਖੀ ਦੇ ਰੂਪ ਦੇ ਵਿੱਚ ਤੁਹਾਨੂੰ ਆਪਾਂ ਸੁਣਾਉਂਦੇ, ਉਹ ਐਂ ਹੁੰਦਾ ਜਦੋਂ ਆਪਾਂ ਕੋਈ ਸਾਖੀ ਸੁਣਾਉਂਦੇ, ਉਹਦੇ ਵਿੱਚ ਆਪਾਂ ਨੂੰ ਪ੍ਰੋਪਰ ਸਮਝ ਆ ਜਾਂਦੀ ਹੈ ਵੀ ਕਿਵੇਂ ਆਪਾਂ ਨੂੰ ਗੁਰੂ ਸਾਹਿਬ ਆਪਣੇ ਦੁੱਖ ਕੱਟਦਾ ਹੈ, ਕਿਸ ਤਰ੍ਹਾਂ ਆਪਾਂ ਇਹਨਾਂ ਦੁੱਖਾਂ ਦੇ ਵਿੱਚੋਂ ਨਿਕਲਣਾ ਹੁੰਦਾ ਹੈਗਾ। ਤੇ ਇਹ ਕਿਸੇ ਨਾਲ ਬੀਤੀ ਹੋਈ ਸੱਚੀ ਘਟਨਾ, ਜੋ ਇਹ ਕੋਈ ਸਾਖੀ ਨਹੀਂ ਹੈ ਜੋ ਮੈਂ ਤੁਹਾਨੂੰ ਸੁਣਾ ਰਹੀ ਹਾਂ, ਇੱਕ ਕੋਈ ਸੱਚੀ ਘਟਨਾ ਹੈ ਬੀਤੀ ਹੋਈ, ਜੋ ਆਪਾਂ ਨੂੰ ਸੰਤ ਕਥਾ ਕੀਰਤਨ ਕਰਦੇ ਉਹਦੇ ਵਿੱਚ ਆਪਾਂ ਨੂੰ ਸੁਣਾਉਂਦੇ ਆ, ਤੇ ਉੱਥੋਂ ਆਪਾਂ ਥੋੜ੍ਹੀ ਜਿਹੀ ਲਈ ਹੋਈ ਹੈ ਤੇ ਆਪਾਂ ਤੁਹਾਨੂੰ ਦੱਸਦੇ। ਦੇਖੋ ਜੀ, ਇੱਕ ਆਦਮੀ ਹੁੰਦਾ ਹੈਗਾ ਤੇ ਉਹ ਪਰਿਵਾਰ ਹੁੰਦਾ, ਛੋਟਾ ਜਿਹਾ ਪਰਿਵਾਰ ਹੁੰਦਾ। ਅਚਾਨਕ ਉਸ ਪਰਿਵਾਰ ਦੇ ਉੱਤੇ ਦੁੱਖ ਆ ਜਾਂਦੇ ਆ। ਦੁੱਖ ਕਿਵੇਂ ਆਉਂਦੇ ਆ? ਕੋਈ ਬਿਮਾਰੀ ਆ ਗਈ, ਘਰ ਦੇ ਵਿੱਚ ਜੋ ਪੈਸਾ ਜਮ੍ਹਾਂ ਸੀ ਉਹ ਲੱਗਣ ਲੱਗ ਜਾਂਦਾ, ਖਤਮ ਹੋ ਜਾਂਦਾ। ਹੌਲੀ ਹੌਲੀ ਆਪਾਂ ਕੀ ਕਰਦੇ ਆ, ਆਪਾਂ ਜਦੋਂ ਕੋਈ ਬਿਮਾਰੀ ਦੇ ਵਿੱਚ ਆਪਾਂ ਆਪਣਾ ਪਰਿਵਾਰ ਦਾ ਜੀਅ ਸਭ ਤੋਂ ਪਿਆਰਾ ਹੁੰਦਾ ਹੈ ਨਾ, ਕੋਈ ਜ਼ਹਿਮਤ ਹੋਈ, ਕੋਈ ਮੁਕੱਦਮਾ ਹੋਇਆ, ਆਪਾਂ ਕਹਿੰਦੇ ਕਿਸੇ ਤੇ ਨਾ ਪਵੇ, ਇਹ ਦੋ ਚੀਜ਼ਾਂ ਆਪਾਂ ਨੂੰ ਮਾਰ ਜਾਂਦੀਆਂ। ਤੇ ਜਦੋਂ ਬਿਮਾਰ ਹੋ ਗਿਆ, ਵੇਖੋ ਘਰ ਦਾ ਕੋਈ ਵੀ ਜਦੋਂ ਆਪਣਾ ਜੋ ਆਪਾਂ ਕਮਾਉਣਾ ਉਹੀ ਲੱਗ ਜਾਣਾ, ਉਹੀ ਬਿਮਾਰੀ ਅੰਤਾਂ ਦੀ ਘਰ ਦੇ ਵਿੱਚ ਆ ਗਈ। ਹੌਲੀ ਹੌਲੀ ਜ਼ਮੀਨ ਵਿਕ ਗਈ, ਘਰ ਵੀ ਗਹਿਣੇ ਟਿਕ ਗਿਆ। ਉਹ ਅੰਤਾਂ ਦਾ ਦੁਖੀ ਹੋ ਗਿਆ, ਕੋਈ ਉਹਨੂੰ ਚਾਰਾ ਨਾ ਥਿਆਇਆ। ਉਹਨੇ ਇਹੀ ਆਪਣੇ ਘਰ ਵਾਲੀ ਨਾਲ, ਪਤਨੀ ਨਾਲ ਇਹੀ ਸਲਾਹ ਕੀਤੀ ਕਿ ਆਪਾਂ ਚਲੋ ਕੁਛ ਖਾ ਕੇ ਮਰ ਜਾਂਦੇ ਹਾਂ, ਹੁਣ ਇਸ ਦੁਨੀਆ 'ਤੇ ਜਿਉਣਾ ਆਪਣਾ ਔਖਾ ਹੋ ਗਿਆ, ਸਮਾਂ ਮਾੜਾ, ਆਪਾਂ ਇੰਨਾ ਕਮਾ ਨਹੀਂ ਸਕਦੇ ਜਿੰਨਾ ਲੱਗੀ ਦਾ, ਹੁਣ ਤਾਂ ਜੀ ਜੀ ਦੇ ਆਪਾਂ ਕਰਜ਼ਾਈ ਹੋ ਗਏ ਤੇ ਹੁਣ ਆਪਾਂ ਨੇ ਕੋਲ ਕੋਈ ਹਾਲ। ਚਲੋ ਜੀ, ਉਹਨਾਂ ਨੇ ਸਾਰੇ ਰਾਇ ਕਰੀ ਆਪਣੇ ਬੱਚਿਆਂ ਨੂੰ ਲੈ ਕੇ ਰਾਤ ਦੇ ਸਮੇਂ ਉਹ ਕਹਿੰਦੇ ਆਪਾਂ ਰਾਤ ਨੂੰ ਚੱਲਾਂਗੇ, ਵੀ ਜੇ ਦਿਨੇ ਗਏ ਤਾਂ ਆਂਢ ਗੁਆਂਢ ਨੂੰ ਕਿਸੇ ਨੂੰ ਪਤਾ ਲੱਗੂਗਾ ਵੀ ਕਿੱਥੇ ਜਾ ਰਹੇ ਆ, ਤੇ ਆਪਾਂ ਰਾਤ ਨੂੰ ਲਓ ਜੀ, ਚਲੋ ਜੀ, ਜਦੋਂ ਹੋਇਆ ਟਾਈਮ, 2:30 ਦਾ ਟਾਈਮ ਹੋਇਆ, ਤਾਂ ਉਹਨਾਂ ਕੋਲ ਸਾਰੀ ਦੁਨੀਆ ਸੌਂ ਗਈ ਤੇ ਆਪਾਂ ਚੱਲ ਗਏ। ਚਲੋ ਜੀ, ਉਹ ਘਰੋਂ ਨਿਕਲੇ, ਚੱਲੇ ਗਾਹਾਂ। ਕੋਈ ਸੰਤ, ਕੋਈ ਉਹਨਾਂ ਦੇ ਗੁਰੂ ਘਰ ਦੇ ਵਿੱਚ ਸੇਵਾਦਾਰ ਹੁੰਦਾ, ਸੇਵਾ ਕਰਦਾ। ਬਾਕੀ ਗੁਰਮੁਖ ਲੋਕ ਜਿਹੜੇ ਗੁਰੂ ਨਾਲ ਜੁੜੇ ਆ ਭਗਤ, ਉਹ ਰਾਤ ਦੇ ਸਮੇਂ 2:30-3 ਵਜੇ ਇਸ਼ਨਾਨ ਪਾਣੀ ਕਰਕੇ ਤੇ ਗੁਰੂ ਨਾਲ ਜੁੜ ਜਾਂਦੇ ਆ, ਅੰਮ੍ਰਿਤ ਵੇਲਾ ਸਾਂਭਣ ਲੱਗ ਜਾਂਦੇ ਹੈਗੇ। ਤੇ ਕੋਈ ਭਗਤ ਪਿਆਰਾ ਰੱਬ ਦਾ ਆ ਰਿਹਾ ਸੀ, ਉਹ ਕਹਿੰਦਾ, ਉਹਨੂੰ ਵੱਲ ਦੇਖ ਕੇ ਕਹਿੰਦਾ, ਭਾਈ ਇਸ ਵੇਲੇ ਕਿੱਥੇ ਚੱਲਿਆ ਤੂੰ ਆਪਣੇ ਪਰਿਵਾਰ ਨਾਲ? ਤੇ ਕਿਉਂਕਿ ਉਹ ਜਿਹੜੇ ਭਗਤ ਸੀ ਉਹ ਉਹਨਾਂ ਦੇ ਘਰ ਆਇਆ ਜਾਇਆ ਕਰਦਾ ਸੀ, ਗਜਾ ਜਿਵੇਂ ਆਪਾਂ ਕਹਿੰਦੇ ਗਜਾ ਲੈਣ, ਤੇ ਵੀ ਸਵੇਰੇ ਵੇਖ ਬਾਬੇ ਆਪਣੇ ਘਰਾਂ 'ਚ ਇਸ ਤਰ੍ਹਾਂ ਉਹ ਆਇਆ ਜਾਇਆ ਕਰਦਾ ਸੀ। ਉਹਨਾਂ ਨੇ ਉਹਨੂੰ ਪੁੱਛ ਲਿਆ, ਭਗਤਾ ਕਿੱਥੇ ਜਾਣਾ ਇਸ ਵੇਲੇ? ਕਿਉਂਕਿ ਉਹਨੂੰ ਪਹਿਚਾਣ ਆ ਗਈ ਸੀ ਵੀ ਇਹਨੂੰ ਮੈਂ ਵੇਖਿਆ ਜਾਂ ਮੈਂ ਇਹਨਾਂ ਦੇ ਘਰੇ ਜਾਂਦਾ ਹੁੰਦਾ।
ਉਹ ਕਹਿੰਦਾ, ਕਿਤੇ ਨਹੀਂ ਜਾਂਦਾ, ਬਸ ਆਪਦਾ ਕਰਜ਼ਾ ਉਤਾਰਨ ਜਾਣਾ। ਪਰ ਨਹੀਂ ਭਗਤਾ, ਉਹ ਵੀ ਸੰਤ ਵੇਖ, ਜਿਹੜੇ ਸਾਧ ਸੰਤ ਹੁੰਦੇ, ਭਗਤ ਹੁੰਦੇ ਰੱਬ ਦੇ, ਉਹ ਚਿਹਰੇ ਪਹਿਚਾਣਦੇ ਆ, ਚਿਹਰੇ ਪੜ੍ਹ ਕੇ ਪਤਾ ਲੱਗ ਜਾਂਦਾ ਕਿ ਇਨਸਾਨ ਦੁਖੀ ਆ। ਉਹਨਾਂ ਨੇ ਉਹਦਾ ਚਿਹਰਾ ਪੜ੍ਹਿਆ, ਉਹਨੂੰ ਕਹਿੰਦੇ ਵੀ ਤੂੰ ਇਸ ਤਰ੍ਹਾਂ ਅੱਜ ਮੈਨੂੰ ਕੋਈ ਸੁੱਖ ਨਹੀਂ ਲੱਗਦੀ, ਤੂੰ ਦੁਖੀ ਲੱਗਦਾ, ਤੂੰ ਚੱਲ ਗੁਰੂ ਘਰ ਚੱਲ, ਆਪਾਂ ਬੈਠ ਕੇ ਗੱਲ ਕਰਦੇ ਹਾਂ, ਤੂੰ ਫੇਰ ਜਾਈਂ, ਕੋਈ ਨਹੀਂ, ਥੋੜ੍ਹਾ ਜਿਹਾ ਦਿਨ ਚੜ੍ਹ ਜੇ, ਤੂੰ ਫੇਰ ਚਲਾ ਜਾਈਂ। ਚਲੋ ਇਹ ਕਹਿ ਕੂ ਕੇ ਉਹਦੇ ਪਰਿਵਾਰ ਨੂੰ ਉਹ ਗੁਰੂ ਘਰ ਲੈ ਆਉਂਦੇ ਆ। ਉੱਥੇ ਬੈਠ ਕੇ ਉਹ ਸਾਰੀ ਆਪਦੀ ਦੁੱਖਾਂ ਭਰੀ ਕਹਾਣੀ ਸੁਣਾਉਂਦਾ, ਬਹੁਤ ਰੋਂਦਾ ਵੀ ਮੇਰੇ ਕੋਲ ਹੁਣ ਕੋਈ ਚਾਰਾ ਨਹੀਂ, ਮੇਰਾ ਘਰ ਵੀ ਗਹਿਣੇ ਹੋ ਗਿਆ ਤੇ ਵੀ ਹੁਣ ਮੈਂ ਕਿੱਥੇ ਜਾਵਾਂ, ਮੈਂ ਅੰਤਾਂ ਦਾ ਦੁਖੀ ਹਾਂ, ਘਰ ਦੇ ਵਿੱਚੋਂ ਜ਼ਹਿਮਤ ਜਾਂਦੀ ਨਹੀਂ, ਗਰੀਬੀ ਜਾਂਦੀ ਨਹੀਂ, ਹੁਣ ਮੈਂ ਕੀ ਹੱਲ ਕਰਾਂ, ਅਸੀਂ ਬਹੁਤ ਦੁਖੀ ਹਾਂ। ਚਲੋ ਜੀ, ਭਗਤ ਜੀ ਕਹਿੰਦੇ, ਜਿਹੜੇ ਸੇਵਾਦਾਰ ਸੀ ਗੁਰੂ ਘਰ ਦੇ, ਉਹ ਕਹਿੰਦੇ, ਵੇਖ ਭਗਤਾ, ਆਪਾਂ ਪਰਮਾਤਮਾ ਤੋਂ ਮੰਗਦੇ ਹਾਂ, ਪਰਮਾਤਮਾ ਨੇ ਸਵਾਸ ਦਿੱਤੇ ਆ ਤੇ ਪਰਮਾਤਮਾ ਹੀ ਇਹਨਾਂ ਦਾ ਹੱਕਦਾਰ ਆ ਲਿਜਾਣ ਦਾ। ਤੇ ਆਪਾਂ ਆਪਦੇ ਆਪ ਆਪਾਂ ਨੂੰ ਜਦੋਂ ਆਪਾਂ ਕੋਈ ਇਹੋ ਜਿਹਾ ਕੰਮ ਕਰਦੇ ਹਾਂ, ਕੋਈ ਆਤਮ ਹੱਤਿਆ ਕਰਦੇ ਹਾਂ ਨਾ, ਸਭ ਤੋਂ ਵੱਡਾ ਪਾਪ ਹੈ। ਤੂੰ ਇਹ ਕੰਮ ਆਪ ਵੀ ਪਾਪ ਭਾਗੀ ਬਣਦਾ, ਪਰਿਵਾਰ ਨੂੰ ਵੀ ਬਣਾ ਰਿਹਾ, ਸਾਰੇ ਤੁਸੀਂ ਕਿੰਨਾ ਗਲਤ ਕੰਮ ਕਰਦੇ ਸੀ। ਨਹੀਂ, ਤੂੰ ਪਰਮਾਤਮਾ ਕੋਈ ਜ਼ਰੂਰ ਹੱਲ ਕੱਢੂਗਾ, ਪਰਮਾਤਮਾ ਆਪਣੀ ਸੁਣੂਗਾ, ਤੇਰੀ ਸੁਣੂਗਾ, ਤੂੰ ਘਰੇ ਜਾ, ਜਿਵੇਂ ਤੈਨੂੰ ਮੈਂ ਤੜਕੇ ਤੇਰੇ ਕੋਲ ਆਵਾਂਗਾ, ਜਿਵੇਂ ਤੈਨੂੰ ਮੈਂ ਕਿਹਾ ਤੂੰ ਉਸ ਤਰ੍ਹਾਂ ਕਰੀਂ, ਪਰ ਇਹ ਗਲਤ ਕੰਮ ਨਾ ਕਰ। ਬਹੁਤ ਸਮਝਾ ਬੁਝਾ ਕੇ, ਵੇਖ ਭਗਤਾਂ ਦਾ ਪਿਆਰ, ਗੱਲਾਂ ਕਥਾ ਹੀ ਇੰਨੀਆਂ ਵਧੀਆ ਹੁੰਦੀਆਂ ਕਿ ਬੰਦੇ ਦਾ, ਇਨਸਾਨ ਦਾ ਮਨ ਫਿਰ ਜਾਂਦਾ। ਚਲੋ ਜੀ, ਉਹਨਾਂ ਦੇ ਕਹਿਣ ਤੇ ਆਪਣੇ ਘਰ 'ਚ ਆ ਜਾਂਦੇ ਆ। ਸਵੇਰੇ ਘਰ ਦੇ ਵਿੱਚ ਉਹ ਜਾਂਦੇ ਆ, ਉਹਨਾਂ ਨੂੰ ਕਹਿੰਦੇ ਆ, ਭਾਈ ਸੁਬਾਹ ਜਦੋਂ ਅੰਮ੍ਰਿਤ ਵੇਲਾ ਨਾ, ਉਦੋਂ ਉੱਠੋ, ਉੱਠ ਕੇ ਤੁਸੀਂ ਜੋਤ ਘਰ ਦੇ ਵਿੱਚ ਜ਼ਰੂਰ ਲਾਓ। ਘਰ ਦੇ ਜੋਤ ਅੰਦਰ ਜੋਤ ਲਾਓਗੇ ਤਾਂ ਹੌਲੀ ਹੌਲੀ ਤੁਹਾਡੇ ਮਨ ਦੀ ਜੋਤ ਵੀ ਜਗਣੀ ਸ਼ੁਰੂ ਹੋਊਗੀ। ਗੁਰੂ ਇੱਥੇ ਤੁਸੀਂ ਜੋਤ ਲਾਓ। ਚਲੋ ਜੀ, ਜੋਤ ਲਾ ਕੇ ਉਹਨਾਂ ਨੇ ਉਹਨਾਂ ਨੂੰ ਪਾਠ ਕਰਨਾ ਦੱਸਿਆ ਵੀ ਆਹ ਗੁਰਬਾਣੀ ਨਾਲ ਅੰਮ੍ਰਿਤ ਵੇਲਾ ਸਾਂਭੋ, ਇਹ ਜ਼ਰੂਰ ਕਰੋ। ਤੇ ਕੋਈ ਨਹੀਂ ਭਾਈ, ਕੋਸ਼ਿਸ਼ ਮੈਂ ਵੀ ਕਰਿਆ ਕਰੂੰ, ਤੁਹਾਡੇ ਘਰੇ ਆ ਕੇ ਮੈਂ ਘੰਟਾ ਅੱਧਾ ਘੰਟਾ ਤੁਹਾਨੂੰ ਬਾਣੀ ਸੁਣਾ ਕੇ ਜਾਇਆ ਕਰਾਂ। ਚਲੋ ਜੀ, ਉਸ ਤੋਂ ਬਾਅਦ ਉਹ ਪਰਿਵਾਰ ਜੋ ਘਰ ਦੇ ਵਿੱਚ ਜੋਤ ਲਾਉਣ ਲੱਗ ਗਿਆ, ਜੁੜਨ ਲੱਗ ਗਿਆ ਤੇ ਉਹ ਭਗਤ ਵੀ ਰੋਜ਼ ਸਵੇਰੇ ਉਹਨਾਂ ਦੇ ਘਰੇ ਆਉਂਦਾ, 10 ਮਿੰਟ, ਅੱਧਾ ਘੰਟਾ, 2 ਘੰਟਾ, ਜਿੰਨਾ ਵੀ ਟਾਈਮ ਹੁੰਦਾ, ਉਹਨਾਂ ਨੂੰ ਬਾਣੀ ਸੁਣਾ ਕੇ ਜਾਂਦਾ। ਇਸ ਤਰ੍ਹਾਂ ਚਲੋ ਜੀ, ਥੋੜ੍ਹਾ ਥੋੜ੍ਹਾ ਸਮਾਂ, ਕੋਈ ਬਿਮਾਰੀ ਤੋਂ ਰਾਹਤ ਮਿਲੀ, ਕੋਈ ਕਿਸੇ ਪਾਸੇ ਥੋੜ੍ਹਾ ਬਹੁਤਾ ਕਰਜ਼ਾ ਮਿਲਿਆ, ਥੋੜ੍ਹਾ ਜਿਹਾ ਸਮਾਂ ਬਦਲਣ ਲੱਗ ਗਿਆ। ਜਦੋਂ ਹੋਏ ਜੀ 15-20 ਦਿਨ ਹੋਏ ਤੇ ਉਹ ਕਹਿੰਦੇ ਵੀ ਉਹਨਾਂ ਦੇ ਮਨ ਨੂੰ ਕੋਈ ਸਕੂਨ ਆਇਆ ਭਗਤ ਦੀਆਂ ਗੱਲਾਂ ਸੁਣ ਕੇ, ਉਹਨਾਂ ਨਾਲ ਜੁੜ ਕੇ। ਉਹ ਵੀਰ ਨੂੰ ਕੰਮ ਕੋਈ ਮਿਲਿਆ ਥੋੜ੍ਹਾ ਬਹੁਤਾ, ਚਲੋ ਥੋੜ੍ਹਾ ਜਿਹਾ ਟਾਈਮ ਜਿਹਾ ਪੇਟ ਜਿਹਾ ਭਰਨ ਲੱਗ ਗਿਆ। ਕਦੇ ਭਗਤ ਜੀ ਗੁਰੂ ਘਰੋਂ ਜੋ ਪ੍ਰਸ਼ਾਦੇ ਪਾਣੀ ਲਿਆਉਂਦੇ ਸੀ, ਉਹਨਾਂ ਚੋਂ ਛਕਾ ਦਿੰਦੇ, ਪਰ ਉਹ ਉਸ ਪਰਿਵਾਰ ਨੂੰ ਸੰਭਾਲ ਰਹੇ ਸੀ, ਸੰਭਾਲ ਰਹੇ ਸੀ ਵੀ ਪਰਿਵਾਰ ਆਪਣੇ ਆਪ ਨੂੰ ਖਤਮ ਨਾ ਕਰੇ।
ਚਲੋ ਜੀ, 5, 10, 15 ਦਿਨ ਆਏ, ਮੁੜ ਕੇ ਉਹਨਾਂ ਨੇ ਕੀ ਕਿਹਾ ਤੇ ਭਾਈ ਆਪਾਂ ਤੇਰੇ ਘਰੇ ਤੇਰੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਆਪਾਂ ਅਰਦਾਸ ਕਰਦੇ ਹਾਂ, ਆਪਾਂ ਪੰਜ ਪਿਆਰੇ ਬੁਲਾਉਂਦੇ ਹਾਂ ਤੇ ਜਿੰਨਾ ਕੁ ਤੇਰੇ ਘਰੇ ਪ੍ਰਸ਼ਾਦਾ ਪਾਣੀ ਛਕਿਆ ਓਨਾ ਕੁ ਤੂੰ ਛਕਾ ਦੇ। ਚਲੋ ਜੀ, ਉਹ ਭਗਤ ਨੇ ਪੰਜ ਪਿਆਰੇ ਤਿਆਰ ਕੀਤੇ, ਉਹਨਾਂ ਦੇ ਘਰੇ ਲਿਆ ਕੇ ਅਰਦਾਸ ਬੇਨਤੀਆਂ ਕਰੀਆਂ ਤੇ ਪਰਮਾਤਮਾ ਅੱਗੇ। ਇਹ ਕਿਵੇਂ ਹੋ ਸਕਦਾ ਜੀ, ਪਰਮਾਤਮਾ ਦੇ ਪਿਆਰੇ ਭਗਤ ਬੇਨਤੀਆਂ ਕਰਨ, ਅਰਦਾਸਾਂ ਕਰਨ, ਪੂਰੀਆਂ ਨਾ ਹੋਣ? ਫਿਰ ਉਹ ਅਰਦਾਸ ਪੂਰੀ ਹੋਈ ਤੇ ਉਹ ਵੀਰ ਨੂੰ ਸੋਹਣਾ ਕੰਮ ਮਿਲਿਆ, ਘਰ ਦੇ ਵਿੱਚੋਂ ਬਿਮਾਰੀ ਖਤਮ ਹੋਈ, ਸੁੱਖ ਸ਼ਾਂਤੀ ਆਉਣ ਲੱਗੀ, ਪਰਿਵਾਰ ਸਾਰਾ ਅੰਮ੍ਰਿਤ ਵੇਲਾ ਸਾਂਭਣ ਲੱਗ ਗਿਆ। ਅੰਮ੍ਰਿਤ ਵੇਲਾ ਸਾਂਭਦਾ ਜਦੋਂ ਪਰਿਵਾਰ ਦੇ ਦਿਨ ਬਦਲਣੇ ਸ਼ੁਰੂ ਹੋ ਗਏ, ਉਹਨਾਂ ਨੂੰ ਪਤਾ ਲੱਗ ਗਿਆ ਵਾਹਿ ਪਰਮਾਤਮਾ ਨੇ ਸਾਡੀ ਬਾਂਹ ਫੜੀ। ਉਹ ਕਹਿੰਦੇ ਪਰਮਾਤਮਾ ਹੀ ਸ਼ਾਇਦ ਤੁਹਾਡੀ ਬਾਂਹ ਫੜੇ, ਸਾਰਾ ਪਰਿਵਾਰ ਅੰਮ੍ਰਿਤ ਪਾਨ ਕਰੋ। ਸਾਰੇ ਪਰਿਵਾਰ ਨੇ ਜੀ ਅੰਮ੍ਰਿਤ ਪਾਨ ਕੀਤਾ ਤੇ ਬੱਚੇ ਪੜ੍ਹ ਲਿਖ ਕੇ ਅੱਜ ਜਿਹਨਾਂ ਦੇ ਘਰੇ ਇੱਕ ਦਿਨ ਮਰਨ ਜਾ ਰਹੇ ਸੀ, ਵਿਦੇਸ਼ਾਂ 'ਚ ਉਡਾਰੀਆਂ ਮਾਰਦੇ ਆ, ਸੋਹਣੀ ਆਪਦੀਆਂ ਕਮਾਈਆਂ ਕਰਦੇ ਆ। ਇਹ ਹੁੰਦਾ ਜੀ ਦੇਖੋ ਦੁੱਖ, ਜਦੋਂ ਆਪਾਂ ਦੁੱਖ ਦੇ ਵਿੱਚੋਂ ਨਿਕਲਦੇ ਹਾਂ ਆਪਾਂ ਐਸ ਪਾਸੇ ਜਾਂਦੇ ਹਾਂ, ਸੁਸਾਈਡ ਵਾਲੇ ਪਾਸੇ, ਗਲਤ ਪਾਸੇ, ਇਹਨਾਂ ਪਾਸੇ ਜਾਂਦੇ ਹਾਂ। ਮਾੜੇ ਵਿਚਾਰ ਆਪਣੇ, ਜਿੰਨਾ ਆਪਾਂ ਮਨ ਦੇ ਵਿੱਚ ਮਾੜਾ ਸੋਚੀ ਜਾਵਾਂਗੇ ਓਨਾ ਹੀ ਚਾਰ ਚੁਫੇਰੇ ਆਪਣੇ ਘੇਰਾ ਮਾੜਾ ਬਣੀ ਜਾਂਦਾ ਨੈਗੇਟਿਵ ਦਾ, ਓਨਾ ਹੀ ਆਪਾਂ ਉਹ 'ਚ ਘਿਰੀ ਜਾਂਦੇ ਹਾਂ, ਹੌਲੀ ਹੌਲੀ ਆਪਾਂ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਂਦੇ ਹਾਂ। ਇਹਦੇ ਲਈ ਦੁੱਖ ਸੁੱਖ ਤਨ ਦੇ ਕੱਪੜੇ ਆ, ਕਦੇ ਵੀ ਇਹ ਕੰਮ ਨਾ ਕਰੋ। ਸਗਾਂ ਦੀ ਜਦੋਂ ਤੁਸੀਂ ਦੁਖੀ ਹੋ ਪਰਮਾਤਮਾ ਦਾ ਸਿਮਰਨ ਵਧਾਓ, ਜਿੰਨਾ ਹੋ ਸਕਦਾ ਗੁਰੂ ਨਾਲ ਜੁੜੋ। ਪੰਜ ਪਿਆਰਿਆਂ ਨੂੰ ਤੁਸੀਂ ਘਰ ਸੱਦ ਕੇ ਕਦੇ ਵੀ ਚਾਹ ਪਾਣੀ ਫੁਲਕਾ ਜੋ ਵੀ ਤੁਹਾਡੇ ਪਹੁੰਚ ਆ ਓਨਾ ਕੁ ਤੁਸੀਂ ਛਕਾਓ। ਤੁਸੀਂ ਵੇਖੋ ਉਹਨਾਂ ਨੂੰ ਸੱਦ ਕੇ ਜੇ ਕੋਈ ਅਰਦਾਸ ਕਰੋਗੇ, ਉਹ ਅਰਦਾਸ ਤੁਹਾਡੀ ਪੂਰੀ ਹੁੰਦੀ ਹੈ, ਤੁਹਾਡੇ ਦੁੱਖ ਘਟਦੇ ਆ। ਇੱਥੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇੱਕ ਮਹਾ ਉਪਾਅ ਜਿਹੜਾ ਆਪਾਂ ਤੁਹਾਨੂੰ ਦੱਸਦੇ ਵੀ ਉਪਾਅ, ਇਹਦੇ ਵਿੱਚ ਉਪਾਅ ਦੱਸਦੇ ਹਾਂ ਜਿਵੇਂ ਹੁਣ ਗਰਮੀ ਦਾ ਮੌਸਮ ਹੈ, ਤੁਸੀਂ ਚਿੜੀਆਂ ਨੂੰ ਪਾਣੀ ਜਾਂ ਪੰਛੀਆਂ ਨੂੰ ਪਾਣੀ ਜ਼ਰੂਰ ਪਾਉਣਾ ਹੈ ਜੀ। ਚੋਗਾ ਛਾਂ ਦਾ ਪ੍ਰਬੰਧ ਕਰਨਾ ਪੰਛੀਆਂ ਲਈ, ਚੋਗਾ ਜ਼ਰੂਰ ਪਾਇਓ। ਤੇ ਇੱਕ ਤੁਸੀਂ ਲੈਣਾ ਜੀ ਨਾਰੀਅਲ, ਖੋਪੇ ਦਾ ਗੁੱਟ ਵੀ ਕਹਿ ਦਿੰਦੇ ਹਾਂ, ਨਾਰੀਅਲ ਵੀ ਕਹਿ ਦਿੰਦੇ ਹਾਂ। ਇੱਕ ਤਾਂ ਨਾਰੀਅਲ ਹੁੰਦਾ ਜੀ ਜਟਾਂ ਵਾਲਾ, ਉਹ ਨਹੀਂ ਜੀ, ਇੱਕ ਖੋਪੇ ਦਾ ਗੁੱਟ ਹੁੰਦਾ ਜਿਹੜਾ ਜਟਾਂ ਵਾਲੇ ਨਾਰੀਅਲ ਵਾਲੇ ਵਿੱਚੋਂ ਖੋਪਾ ਨਿਕਲਦਾ ਨਾ ਗੁੱਟ, ਉਹ ਸਾਬਤਾ ਤੁਸੀਂ ਗੁੱਟ ਲੈਣਾ। ਉਹ ਗੁੱਟ ਨੂੰ ਲੈ ਕੇ ਉਹਦੇ ਵਿੱਚ ਤਾਂ ਇੰਨੀ ਛੇਕ ਕਰ ਲੈਣਾ, ਛੇਕ ਕਰਕੇ ਉਹਨੂੰ ਆਟੇ ਤੇ ਸ਼ੱਕਰ ਮਿਕਸ ਕਰਕੇ, ਆਟਾ ਤੇ ਸ਼ੱਕਰ ਉਹਨੂੰ ਭਰ ਲੈਣਾ। ਭਰ ਕੇ ਉਹ ਡੀਕਰੀ ਉਵੇਂ ਉਸ ਉੱਤੇ ਲਾ ਦੇਣੀ ਹੈ ਤੇ ਕਿਸੇ ਸੂਈ ਨਾਲ, ਕੋਈ ਤਿੱਖੀ ਚੀਜ਼ ਨਾਲ ਉਹਦੇ ਵਿੱਚ ਹਲਕੀਆਂ ਹਲਕੀਆਂ ਦੋ ਚਾਰ ਮੋਰੀਆਂ ਕਰ ਦਿਓ ਲਲੇਰ ਦੇ ਵਿੱਚ, ਗੁੱਟ ਦੇ ਵਿੱਚ, ਜਿਹੜਾ ਨੂੰ ਤੁਸੀਂ ਸ਼ੱਕਰ ਤੇ ਆਟੇ ਨਾਲ ਭਰਿਆ, ਉਹ ਗੁੱਟ ਦੇ ਵਿੱਚ ਤੁਸੀਂ ਚਾਰ ਪੰਜ ਮੋਰੀਆਂ ਕਰ ਦਿਓ, ਛੇਕ ਕਰ ਦਿਓ ਵੀ ਜਿਹਦੇ ਵਿੱਚ ਕੀੜੀਆਂ ਆਰਾਮ ਨਾਲ ਵੜ ਸਕਣ। ਤਿੰਨ ਚਾਰ ਛੇਕ ਕਰਨ ਤੋਂ ਬਾਅਦ ਉਸ ਗੁੱਟ ਨੂੰ ਤੁਸੀਂ ਚੱਕਣਾ ਜੀ। ਇਹ ਤੁਸੀਂ ਕਰਨਾ ਉਪਾਅ ਜੀ ਸ਼ਨੀਵਾਰ ਵਾਲੇ ਦਿਨ। ਚੱਕ ਕੇ ਜੀ ਜਾ ਕੇ ਤੁਸੀਂ ਪਿੱਪਲ ਦੇ ਪੇੜ ਥੱਲੇ ਨੱਪਣਾ। ਪਿੱਪਲ ਦੇ ਪੇੜ ਥੱਲੇ ਥੋੜ੍ਹਾ ਜਿਹਾ ਟੋਆ ਪੱਟ ਕੇ ਉੱਥੇ ਨੱਪ ਦਿਓ ਤੁਸੀਂ। ਇਹ ਤੁਸੀਂ ਸ਼ਾਮ ਵੇਲੇ ਵੀ ਨੱਪ ਸਕਦੇ ਆ, ਸਵੇਰੇ ਅੰਮ੍ਰਿਤ ਵੇਲੇ ਵੀ ਨੱਪ ਸਕਦੇ ਆ। ਜਦੋਂ ਆਪਾਂ ਇਹ ਗੁੱਟ ਤਿਆਰ ਕਰ ਰਹੇ ਹਾਂ, ਪਰਮਾਤਮਾ ਦੇ ਸਾਹਮਣੇ ਆਪਣੇ ਦੁੱਖ, ਜੋ ਵੀ ਤੁਹਾਡੇ ਦੁੱਖ ਹਾਵੀ ਹੋਏ ਆ ਨਾ, ਉਹਨਾਂ ਦੀ ਅਰਦਾਸ ਬੇਨਤੀਆਂ ਤੁਸੀਂ ਜ਼ਰੂਰ ਕਰਨਾ ਹੈ।
ਵੀ ਮੈਂ ਇਹ ਉਪਾਅ ਕਰਨ ਜਾ ਰਿਹਾ, ਮੇਰੀ ਜ਼ਿੰਦਗੀ 'ਚ ਇਹ ਦੁੱਖ ਕਸ਼ਟ ਬੜੇ ਚਿਰ ਤੋਂ ਚੱਲੇ ਆਉਂਦੇ, ਪਰਮਾਤਮਾ ਇਹਨਾਂ ਨੂੰ ਖਤਮ ਕਰੋ, ਤੂੰ ਕਰੋ ਕਿਰਪਾ ਮਹਾਰਾਜ, ਤੇ ਮੈਂ ਤੁਹਾਡੀ ਰਹਿਮਤ ਸਦਕਾ ਹੀ ਅੱਜ ਇਹ ਉਪਾਅ ਕਰਨ ਜਾ ਰਿਹਾ। ਤੇ ਦੇਖੋ, ਜਿਹੜੇ ਪਿੱਪਲ ਦਾ ਪੇੜ ਹੁੰਦਾ ਜੀ, ਇਹਦੇ ਵਿੱਚ ਬਹੁਤ ਸਾਰੇ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ। ਇੱਥੇ ਕਰੀ ਹੋਈ ਅਰਦਾਸ ਆਪਣੇ ਕਦੇ ਵੀ ਖਾਲੀ ਨਹੀਂ ਜਾਂਦੀ, ਠੀਕ ਹੈ ਨਾ ਜੀ? ਤੇ ਤੁਸੀਂ ਆਪਾਂ ਜ਼ਿਆਦਾਤਰ ਕੋਈ ਵੀ ਉਪਾਅ ਲਈ ਪਿੱਪਲ ਦਾ ਪੇੜ ਹੀ ਦੱਸਦੇ ਹੁੰਦੇ ਹਾਂ, ਉੱਥੇ ਨੱਪ ਸਕਦੇ ਹਾਂ। ਜੇ ਤੁਹਾਡੇ ਨਜ਼ਦੀਕ ਪਿੱਪਲ ਦਾ ਪੇੜ ਨਹੀਂ, ਜਾਂ ਤੁਸੀਂ ਦੂਰ ਨਹੀਂ ਜਾ ਸਕਦੇ ਹਨੇਰੇ ਸਵੇਰੇ, ਜਾਂ ਤੁਹਾਨੂੰ ਐਂ ਲੱਗਦਾ ਵੀ ਉੱਥੇ ਕੋਈ ਅਗਲਾ ਕੋਈ ਕੀ ਨੱਪੀ ਜਾਂਦਾ ਹੈ ਨਾ, ਵੀ ਬਹੁਤ ਸਾਰੀਆਂ ਆਪਣੇ ਮਨ ਦੇ ਵਿੱਚ ਗੱਲਾਂ ਆਉਂਦੀਆਂ, ਤਾਂ ਤੁਸੀਂ ਕੀੜਿਆਂ ਦਾ ਭੌਣ ਵੇਖ ਲੈਣਾ। ਜਿੱਥੇ ਕਿਤੇ ਕੀੜਿਆਂ ਦਾ ਭੌਣ ਹੋਵੇ ਨਾ ਜੀ, ਉਸ ਤੋਂ ਇੱਕ ਗਿੱਠ ਛੱਡ ਦੇਣਾ ਭੌਣ ਤੋਂ, ਬਸ ਇੱਕ ਗਿੱਠ ਛੱਡ ਕੇ ਨਾਲ ਇੰਨਾ ਕੁ ਡੂੰਘਾ ਟੋਆ ਪੱਟ ਕੇ ਉਹਦੇ ਵਿੱਚ ਨੱਪ ਕੇ ਉੱਤੇ ਮਿੱਟੀ ਪਾ ਦੇਣੀ। ਤੇ ਤੁਸੀਂ ਦੇਖਿਓ ਜੀ, ਜਿਵੇਂ ਜਿਵੇਂ ਉਹ ਗੁੱਟ ਨੂੰ ਖਾਣਗੇ ਖਾਣਗੇ ਕੀੜੇ ਕੀੜੀਆਂ, ਤੇ ਉਵੇਂ ਉਵੇਂ ਤੁਹਾਡੀ ਜ਼ਿੰਦਗੀ ਦੇ ਵਿੱਚ ਸਕੂਨ ਆਉਂਦਾ ਜਾਊਗਾ। ਜਾਨਵਰ ਆਪਾਂ ਉਹਨਾਂ ਕੀੜੇ ਪਤੰਗਿਆਂ ਦਾ ਪੇਟ ਭਰੂਗਾ ਨਾ ਜੀ, ਤੁਹਾਡੇ ਦਿਨ ਬਦਲਣੇ ਸ਼ੁਰੂ ਹੋ ਜਾਣਗੇ। ਇਹ ਤੁਸੀਂ ਇੱਕ ਉਪਾਅ ਕਰਕੇ ਦੇਖਿਓ। ਉਪਾਅ ਸੌਖਾ ਜਿਹਾ, ਸਸਤਾ ਜਿਹਾ, ਪਰ ਇਹ ਫਾਇਦਾ ਬਹੁਤ ਜ਼ਿਆਦਾ ਦਿੰਦਾ, ਬਹੁਤ ਜ਼ਿਆਦਾ। ਕਈ ਵਾਰ ਕੀ ਹੁੰਦਾ ਨਾ, ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਉੱਤੇ ਦਿਨ ਆਹੀ ਆਹੀ ਦਿਨ ਹੁੰਦੇ ਆ, ਸਾਡੇ ਉੱਤੇ ਮਾੜੇ ਹੁੰਦੇ, ਇਹਨਾਂ ਦਿਨਾਂ 'ਚ ਸਾਡਾ ਨੁਕਸਾਨ ਹੋ ਜਾਂਦਾ, ਇਹਨਾਂ ਦਿਨਾਂ ਵਿੱਚ ਕਈ ਕਈ ਵਾਰ ਆਪਾਂ ਨੂੰ ਇਸ ਤਰ੍ਹਾਂ ਹੁੰਦਾ ਨਾ। ਤੇ ਉਦੋਂ ਤੁਸੀਂ ਕਰਨਾ, ਉਦੋਂ ਤੁਸੀਂ ਸੱਤ ਨਾਜਾ ਲੈਣਾ, ਸੱਤ ਤਰ੍ਹਾਂ ਦਾ ਅਨਾਜ ਲੈ ਲਓ, ਸੱਤਾਂ ਦਾ ਲੈ ਲਓ, ਪੰਜਾਂ ਦਾ ਲੈ ਲਓ, ਤਿੰਨਾਂ ਦਾ ਲੈ ਲਓ, ਉਹਨੂੰ ਮਿਕਸ ਕਰ ਲਿਓ। ਕੀੜਿਆਂ ਉਹਨਾਂ ਦਿਨਾਂ ਤੋਂ ਪਹਿਲਾਂ, ਉਹਨਾਂ ਦਿਨਾਂ ਤੋਂ 15 ਦਿਨ ਪਹਿਲਾਂ ਤੁਸੀਂ ਕੀੜਿਆਂ ਦੇ ਭੌਣ 'ਤੇ ਉਹ ਪਾਉਣ ਸ਼ੁਰੂ ਕਰ ਦਿਓ। ਜਿਹੜੇ ਮਹੀਨੇ ਤੁਹਾਨੂੰ ਲੱਗਦਾ ਵੀ ਇਸ ਮਹੀਨੇ ਸਾਡਾ ਨੁਕਸਾਨ, ਤਾਂ ਸਾਰਾ ਮਹੀਨਾ ਤੁਸੀਂ ਪਾ ਕੇ ਦੇਖੋ, ਕਦੇ ਵੀ ਤੁਹਾਡਾ ਨੁਕਸਾਨ ਨਹੀਂ ਹੋਊਗਾ, ਕਦੇ ਵੀ। ਇਹਦਾ ਕੰਮ ਤੁਸੀਂ ਕਰਕੇ ਵੇਖੋ, ਪਰ ਆਪਾਂ ਨਹੀਂ ਕਰਦੇ। ਕੀੜੇ ਮਕੌੜਿਆਂ ਦੀਆਂ ਸੀਸਾਂ ਵੀ ਬਹੁਤ ਵੱਡੀ ਚੀਜ਼ ਹੈ ਜੀ। ਵੱਧ ਤੋਂ ਵੱਧ ਸੀਸਾਂ ਲੈਣ ਦੀ ਕੋਸ਼ਿਸ਼ ਕਰਿਆ ਕਰੋ। ਵਾਰ ਚਾਹੇ ਭਿਖਾਰੀ ਨੂੰ ਕਦੇ ਵੀ ਮੰਦਾ ਨਾ ਬੋਲਿਆ ਕਰੋ, ਕਦੇ ਵੀ ਉਹਨੂੰ ਖਾਲੀ ਨਾ ਮੋੜਿਆ ਕਰੋ। ਜਿੰਨੀ ਸ਼ਰਧਾ ਉਹਨੂੰ ਜ਼ਰੂਰ ਪਾਇਆ ਕਰੋ ਦਾਨ ਪੁੰਨ, ਸੀਸਾਂ ਲਿਆ ਕਰੋ, ਦਰਸੀਸਾਂ ਕਿਸੇ ਦੀਆਂ ਨਾ ਲਿਆ ਕਰੋ। ਬਹੁਤ ਛੇਤੀ ਦੁੱਖ ਆਪਣੇ ਤੁਹਾਡੇ ਖਤਮ ਹੋਣਗੇ। ਦੋ ਮਹਾਂ ਉਪਾਅ ਦੱਸੇ ਆਪਾਂ, ਚਾਹੇ ਤੁਸੀਂ ਕੀੜਿਆਂ ਨੂੰ ਸਤਨਾਜਾ ਪਾ ਸਕਦੇ ਹੋ, ਚਾਹੇ ਤੁਸੀਂ ਗੁੱਟ ਵਾਲਾ ਕਰ ਸਕਦੇ ਹੋ। ਕਿਸੇ ਵੀ ਗੁੱਟ ਵਾਲਾ ਜਿਹੜਾ ਤੁਸੀਂ ਸ਼ਨੀਵਾਰ ਕਰਨਾ, ਜਿਹੜਾ ਸਤਨਾਜਾ ਉਹ ਹਰ ਰੋਜ਼ ਤੁਸੀਂ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਕੀੜਿਆਂ ਦੇ ਭੌਣ ਦੇ ਉੱਤੇ ਪਾ ਕੇ ਆਉਣਾ। ਹਰ ਰੋਜ਼ 41 ਦਿਨ ਹੀ ਪਾਉਣਾ ਬਸ, ਠੀਕ ਹੈ ਨਾ ਜੀ? ਇਹ ਤੁਹਾਡਾ ਕੰਮ ਬਣੂਗਾ ਜੀ, ਕੋਈ ਤੁਹਾਡੀ ਜ਼ਿੰਦਗੀ 'ਚ ਦੁੱਖ ਘਟਣਗੇ, ਪਰ ਥੋੜ੍ਹਾ ਜਿਹਾ ਸਮਾਂ ਲੱਗਦਾ। ਜਦੋਂ ਤੁਸੀਂ ਇਹ ਉਪਾਅ ਕਰ ਲਿਆ, ਤੁਸੀਂ ਉਪਾਅ ਤੋਂ 8-10 ਦਿਨਾਂ ਬਾਅਦ ਹੀ ਵੇਖਿਓ ਤੇ ਤੁਹਾਡੇ ਪੂਰਾ ਤੁਹਾਨੂੰ ਫਾਇਦਾ ਹੋਊਗਾ, ਤੁਹਾਡਾ ਖੁਦ ਨੂੰ ਮਨ ਨੂੰ ਵੀ ਸਕੂਨ ਹੋਊਗਾ ਵੀ ਹਾਂ, ਕੁਛ ਘਰ ਦੇ ਵਿੱਚ ਸ਼ਾਂਤੀ ਆਈ ਹੈ, ਠੀਕ ਹੈ ਨਾ ਜੀ? ਇਹ ਤੁਸੀਂ ਗੁੱਟ ਫਿਰ ਜਦੋਂ ਤੁਹਾਨੂੰ ਲੱਗਿਆ ਸਾਡੇ ਘਰ ਦੇ ਵਿੱਚ ਸ਼ਾਂਤੀ ਆਈ, ਕੋਈ ਸਕੂਨ ਆ ਗਿਆ, ਤਾਂ ਫਿਰ ਤੁਸੀਂ 6-6 ਮਹੀਨਿਆਂ ਬਾਅਦ ਰਿਪੀਟ ਕਰਦੇ ਜਾਇਓ। 6 ਮਹੀਨਿਆਂ ਬਾਅਦ ਫਿਰ ਇਹ ਗੁੱਟ ਨੱਪਤਾ, 6 ਮਹੀਨਿਆਂ ਬਾਅਦ ਫਿਰ ਨੱਪਤਾ, ਤੁਸੀਂ ਦੇਖਿਓ ਤੁਹਾਨੂੰ ਕਿੰਨਾ ਸ਼ਾਂਤੀ ਮਿਲੂ, ਘਰ ਦੇ ਵਿੱਚ ਦੁੱਖ ਖਤਮ ਹੋਣਗੇ। ਖੁਦ ਸਾਡਾ ਅਜਮਾਇਆ ਹੋਇਆ ਤਰੀਕਾ ਪਰਮਾਤਮਾ ਦੇ ਨਾਲ ਬਦਲਦਾ ਜੀ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਿਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।